ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕੋ ਉਪਦੇਸ਼ ਕਰਦੇ ਹਨ ਕਿ ਭਾਈ ਭਗਤੀ ਕਰੋ, ਭਜਨ ਕਰੋ, ਬੰਦਗੀ ਕਰੋ, ਨਾਮ ਸਿਮਰੋ, ਅਭਿਆਸ ਕਰੋ, ਜਪ ਜਾਪੋ, ਜਿਸ ਨਾਲ ਕਲਿਆਣ ਹੋਵੇਗੀ। ਮਹਾਰਾਜ ਜੀਆਂ ਦਾ ਸ਼ਬਦ ਜਦੋਂ ਹਿਰਦੇ ਵਿੱਚ ਵਸ ਜਾਂਦਾ ਹੈ, ਮਹਾਰਾਜ ਕਹਿੰਦੇ ਹਨ, ਕਿਨਕਾ ਏਕ ਜਿਸ ਜੀ ਬਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਜਿਹਦੇ ਹਿਰਦੇ ਵਿੱਚ ਖਾਲਸਾ ਜੀ ਕਿਣਕਾ ਵੀ ਨਾਮ ਵਸ ਜਾਂਦਾ ਹੈ, ਉਹਦੀ ਵੀ ਮਹਿਮਾ ਮਹਾਰਾਜ ਕਹਿੰਦੇ ਕੀਤੀ ਨਹੀਂ ਜਾ ਸਕਦੀ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ, ਭਗਤੀ ਤੋਂ ਬਿਨਾਂ ਸੰਸਾਰ ਵਿੱਚ ਸੁੱਖ ਹੀ ਹੈ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਬਚਨ ਕਰਦੇ ਹਨ, ਸੁਖ ਨਾਹੀ ਰੇ ਹਰ ਭਗਤ ਬਿਨਾ। ਬਿਨਾਂ ਪਰਮੇਸ਼ਰੀ ਪਰਮੇਸ਼ਰ ਜੀ ਦੀ ਭਗਤੀ ਤੋਂ ਹੋਰ ਕਿਸੇ ਤਰੀਕੇ ਨਾਲ ਵੀ ਖਾਲਸਾ ਜੀ ਸੁੱਖ ਪ੍ਰਾਪਤ ਨਹੀਂ ਕਰ ਸਕਦਾ ਬੰਦਾ, ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਜੇ ਸੁਖੀ ਹੋਣਾ ਹੈ, ਵਾਹਿਗੁਰੂ ਜੀ ਦੀ ਭਗਤ ਕਰਨੀ ਪਵੇਗੀ, ਬੰਦਗੀ ਕਰਨੀ ਪਵੇਗੀ, ਨਾਮ ਜਪਣਾ ਪਵੇਗਾ, ਭਜਨ ਕਰਨਾ ਪਵੇਗਾ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇਕ ਖਿਨਾ। ਇਸ ਵਾਸਤੇ ਖਾਲਸਾ ਜੀ ਸਾਧ ਸੰਗਤ ਵਿੱਚ ਮਿਲ ਕੇ ਤੇ ਮਹਾਰਾਜ ਕਹਿੰਦੇ ਹਨ, ਪਲ ਪਲ ਵਾਰ-ਵਾਰ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ, ਜਿਸ ਨਾਲ ਖਾਲਸਾ ਜੀ ਇਹ ਜਿਹੜਾ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ ਹੈ, ਇਹਨੂੰ ਆਪਾਂ ਜਿੱਤ ਸਕਦੇ ਹਾਂ। ਨਹੀਂ ਤੇ ਖਾਲਸਾ ਜੀ ਇਹ ਹੱਥੋਂ ਛੁੱਟ ਗਿਆ, ਫਿਰ ਖਾਲਸਾ ਜੀ ਗਰੀਬੀ ਭਾਵ ਚੁਰਾਸੀ ਲੱਖ ਦੇ ਜੂਨ ਦੇ ਗੇੜ ਵਿੱਚ ਪੈ ਜਾਵਾਂਗੇ। ਮਹਾਰਾਜ ਕਹਿੰਦੇ ਹਨ, ਜਿਹੜਾ ਮਨੁੱਖਾ ਜਨਮ ਹੈ ਨਾ ਖਾਲਸਾ ਜੀ, ਇਹੋ ਰਤਨ ਅਮੋਲਕ। ਮਹਾਰਾਜ ਕਹਿੰਦੇ ਇੱਕ ਐਸਾ ਰਤਨ ਹੈ ਜਿਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਇਹ ਖਾਲਸਾ ਜੀ ਕਿਸੇ ਪ੍ਰਕਾਰ ਵੀ ਇਹਦਾ ਮੁੱਲ ਨਹੀਂ ਨਾਪਿਆ ਜਾ ਸਕਦਾ। ਐਸਾ ਜਨਮ ਮਹਾਰਾਜ ਨੇ ਸਾਨੂੰ ਇਹ ਬਖਸ਼ਿਆ ਹੈ, ਜਿਹਨੂੰ ਆਪਾਂ ਨਸ਼ਿਆਂ ਦੇ ਵਿੱਚ, ਜਿਹਨੂੰ ਆਪਾਂ ਕਿਰਤ ਘਣਾ ਹੋ ਕੇ, ਪਾਪੀ ਹੋ ਕੇ, ਖਾਲਸਾ ਜੀ ਭੁੱਲਣ ਹਾਰੇ ਹੋ ਕੇ, ਮੂਰਖ ਬਣ ਕੇ, ਬੇਸਮਝ ਬਣ ਕੇ, ਅਗਿਆਨਤਾ ਦੇ ਖੂਹ ਵਿੱਚ ਡਿੱਗ ਕੇ ਤੇ ਚੁਗਲੀ ਕਰਕੇ, ਨਿੰਦਿਆ ਕਰਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਦਲਦਲ ਵਿੱਚ ਪੈ ਕੇ ਜਿਹਨੂੰ ਗਵਾ ਰਹੇ ਹਾਂ, ਇਸ ਜਨਮ ਦਾ ਖਾਲਸਾ ਜੀ ਇਹਦਾ ਵਰਣਨ ਨਹੀਂ ਕੀਤਾ ਜਾ ਸਕਦਾ, ਇਹ ਏਡਾ ਕੀਮਤੀ ਹੈ।
ਇਹ ਮਹਾਰਾਜ ਬਚਨ ਕਰ ਰਹੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੂੰ ਤੇ ਆਪਣੇ ਧੀਆਂ ਪੁੱਤਰਾਂ ਦੇ ਵਿੱਚ ਹੀ ਫਸਿਆ ਹੋਇਆ ਹੈ, ਧਨ ਪਦਾਰਥ ਵਿੱਚ ਹੀ ਫਸਿਆ ਹੋਇਆ ਹੈ, ਇਸਤਰੀ ਦੇ ਲਾਡ ਪਿਆਰ ਵਿੱਚ ਹੀ ਫਸਿਆ ਹੋਇਆ ਹੈ। ਅਨੇਕਾਂ ਹੀ ਐਸੇ ਲੋਕ ਹਨ ਖਾਲਸਾ ਜੀ ਜਿਹੜੇ ਇਹੋ ਜਿਹੀਆਂ ਮੌਜਾਂ ਮੇਲੇ ਮਾਣਦੇ ਹੋਏ ਇਸ ਸੰਸਾਰ ਤੋਂ ਚਲੇ ਗਏ ਨੇ, ਜਾ ਰਹੇ ਨੇ ਤੇ ਜਾਂਦੇ ਰਹਿਣਗੇ। ਸੁਤ ਸੰਪਤ ਬਨਤਾ ਬਿਨੋਦ, ਛੋੜ ਗਏ ਬਹੁ ਲੋਕ ਭੋਗ। ਖਾਲਸਾ ਜੀ ਅਨੇਕਾਂ ਲੋਕ ਜਿਹੜੇ ਹਨ ਇਹੋ ਜਿਹੇ ਰੰਗ ਤਮੀਸ਼ ਤਮਾਸ਼ਿਆਂ ਨੂੰ ਮਾਣਦੇ ਹੋਏ ਇਸ ਸੰਸਾਰ ਤੋਂ ਚਲੇ ਗਏ ਹਨ ਤੇ ਸਾਰਿਆਂ ਨੇ ਹੀ ਆਪਣਾ ਅਮੋਲਕ ਜਨਮ ਹੈ ਜਿਹੜਾ ਹੀਰਾ ਰਤਨ ਹੈ, ਇਹ ਖਾਲਸਾ ਜੀ ਗਵਾ ਲਿਆ ਹੈ, ਕਿਸੇ ਨੇ ਵੀ ਇਹ ਜਿੱਤਿਆ ਨਹੀਂ। ਸੋ ਇਸ ਕਰਕੇ ਮਹਾਰਾਜ ਕਹਿੰਦੇ ਕਈਆਂ ਨੂੰ ਖਾਲਸਾ ਜੀ ਵਧੀਆ ਘੋੜਿਆਂ ਦਾ ਸ਼ੌਂਕ ਹੈ, ਵਧੀਆ ਗੱਡੀਆਂ ਦਾ ਸ਼ੌਂਕ ਹੈ, ਮਹਿਲ ਮਾੜੀਆਂ ਕੋਠੀਆਂ ਦਾ ਸ਼ੌਂਕ ਹੈ, ਚੰਗੇ ਚੰਗੇ ਸੋਹਣੇ ਸੋਹਣੇ ਕੱਪੜਿਆਂ ਦਾ ਸ਼ੌਂਕ ਹੈ, ਚੌਧਰਪੁਣੇ ਦਾ ਸ਼ੌਂਕ ਹੈ। ਪਰ ਮਹਾਰਾਜ ਕਹਿੰਦੇ ਹਨ ਮੂਰਖ ਮਨੁੱਖ ਇਹ ਨਹੀਂ ਸਮਝਦਾ ਕਿ ਆਖਰ ਨੂੰ ਤੇ ਨੰਗਾ ਹੀ ਜਾਣਾ, ਇਥੋਂ ਕੋਈ ਕੱਪੜਾ ਵੀ ਖਾਲਸਾ ਜੀ ਨਾਲ ਨਹੀਂ ਜਾਂਦਾ। ਹੈਵਰ ਗੈਵਰ ਰਾਜ ਰੰਗ। ਮਹਾਰਾਜ ਕਹਿੰਦੇ ਤਿਆਗ ਚੱਲਿਓ ਹੈ ਮੂਲ ਨੰਗ, ਸਾਰਾ ਕੁਝ ਇੱਥੇ ਰਹਿ ਜਾਣਾ, ਤੂੰ ਭਾਈ ਇਸ ਸੰਸਾਰ ਤੋਂ ਨੰਗਿਆਂ ਹੀ ਜਾਣਾ ਹੈ, ਕੋਈ ਵੀ ਚੀਜ਼ ਤੇਰੇ ਨਾਲ ਨਹੀਂ ਨਿਭਣੀ। ਕਿਉਂ ਭਾਈ ਇਹਨਾਂ ਵਿੱਚ ਆਪਣਾ ਜੀਵਨ ਜਿਹੜਾ ਵਿਅਰਥ ਗਵਾਉਣਾ ਹੈ? ਚਲੋ ਕੱਪੜੇ ਪਾਓ, ਸੋਹਣੀਆਂ ਗੱਡੀਆਂ ਤੇ ਘੁੰਮੋ, ਸੋਹਣੇ ਮਹਿਲ ਮਾੜੀਆਂ ਖੜੇ ਕਰੋ, ਪੈਸਾ ਕਮਾਵੋ, ਪਰ ਨਾਲ ਨਾਲ ਪਰਮੇਸ਼ਰ ਜੀਆਂ ਦਾ ਨਾਮ ਜਪੋ। ਮਹਾਰਾਜ ਨਹੀਂ ਕਹਿੰਦੇ ਕਿ ਭਾਈ ਹੱਸੋ ਖੇਡੋ ਨਾ, ਹੱਸੋ ਵੀ ਖੇਡੋ ਵੀ, ਪਰ ਮਹਾਰਾਜ ਦਾ ਨਾਮ ਸਿਮਰਨ ਵੀ ਜਪੋ। ਕਿਉਂਕਿ ਖਾਲਸਾ ਜੀ ਮਹਾਰਾਜ ਕਹਿੰਦੇ ਹਨ ਜਿਨ੍ਹਾਂ ਦੇ ਪੱਲੇ ਭਗਤੀ ਹੈ ਉਹਨਾਂ ਕੋਲੇ ਹੀ ਸੁੱਖ ਹੈ, ਸੁੱਖ ਨਾਹੀ ਰੇ, ਨਹੀਂ ਹੈਗਾ ਸੁੱਖ ਬੇਹਰ ਭਗਤ ਬਿਨਾ, ਬਿਨਾਂ ਵਾਹਿਗੁਰੂ ਦੀ ਭਗਤੀ ਤੋਂ ਨਹੀਂ ਜੇ ਖਾਲਸਾ ਜੀ ਸੰਸਾਰ ਵਿੱਚ ਕਿਸੇ ਨੂੰ ਸੁੱਖ ਮਿਲਿਆ, ਨਾ ਸੁੱਖ ਮਿਲ ਰਿਹਾ ਹੈ ਨਾ ਮਿਲੇਗਾ। ਇਸ ਕਰਕੇ ਮਹਾਰਾਜ ਕਹਿੰਦੇ ਕੁਛ ਮਨੁੱਖਾਂ ਦੀ ਬਿਰਤੀ ਹੁੰਦੀ ਹੈ ਕਿ ਖਾਲਸਾ ਜੀ ਉਹ ਆਪਣੇ ਸਰੀਰ ਨੂੰ ਹੀ ਲੇਪਾ ਪੋਚੀ ਕਰਦੇ ਰਹਿੰਦੇ। ਮਹਾਰਾਜ ਕਹਿੰਦੇ ਆਪਣੇ ਸਰੀਰਾਂ ਨੂੰ ਅਤਰ ਅਤਰ ਚੰਦਨ ਫਲੇਲਾ ਲਾਉਂਦੇ ਰਹਿੰਦੇ, ਮਾਣ ਕਰਦੇ ਰਹਿੰਦੇ, ਪਰ ਮਹਾਰਾਜ ਕਹਿੰਦੇ ਅੰਤ ਨੂੰ ਕੀ ਹੁੰਦਾ, ਮਿੱਟੀ ਵਿੱਚ ਖਾਲਸਾ ਜੀ ਮਿੱਟੀ ਬਣ ਜਾਈਦਾ ਹੈ, ਚੁੱਲ੍ਹੇ ਵਾਲੀ ਸਵਾਹ ਬਣ ਜਾਂਦਾ ਹੈ ਬੰਦਾ। ਆਪਾਂ ਵੇਖਿਆ ਹੋਵੇਗਾ ਕਿ ਜਦੋਂ ਖਾਲਸਾ ਜੀ ਬੰਦੇ ਨੂੰ ਸਾੜ ਦਿੰਦੇ ਹਨ, ਮਗਰੋਂ ਕਈਆਂ ਨੇ ਵੇਖੇ ਹੋਣਗੇ ਜਿਨ੍ਹਾਂ ਨੂੰ ਲੋਕ ਫੁੱਲ ਕਹਿੰਦੇ ਆ, ਤੇ ਖਾਲਸਾ ਜੀ ਉਹ ਕੀ ਹੁੰਦੀ ਹੈ? ਸਵਾਹ ਹੀ ਹੁੰਦੀ ਹੈ, ਉਹ ਰਾਖ ਹੀ ਹੁੰਦੀ ਹੈ, ਮਿੱਟੀ ਹੁੰਦੀ ਹੈ, ਹੋਰ ਕੀ ਹੁੰਦਾ ਬੰਦਾ ਖਾਲਸਾ ਜੀ। ਤੇ ਐਡਾ ਵੱਡਾ ਵੱਡਾ ਬੰਦਾ ਇੱਕ ਕੁੱਜੇ ਦੇ ਵਿੱਚ ਸਮਾ ਜਾਂਦਾ ਹੈ ਤੇ ਖਾਲਸਾ ਜੀ ਜਾ ਕੇ ਪਾਣੀ ਵਿੱਚ ਰੋੜ ਦਿੰਦੇ ਹਾਂ। ਕੀ ਬੰਦੇ ਦੀ ਔਕਾਤ ਹੈ? ਕਾਹਦਾ ਭਾਈ ਰੋਣਾ ਹੈ, ਕਾਹਦਾ ਖਾਲਸਾ ਜੀ ਸਾਰਾ ਸਾਰਾ ਦਿਨ ਚਿੰਤਾ ਫਿਕਰ ਝੋਰੇ 'ਚ ਹੀ ਜ਼ਿੰਦਗੀ ਨਿਕਲ ਜਾਂਦੀ। ਮਹਾਰਾਜ ਕਹਿੰਦੇ ਚੋਆ ਚੰਦਨ ਦੇਹ ਫੂਲਿਆ, ਸੋ ਤਨ ਹਰ ਸੰਗ ਰੂਲਿਆ। ਮਹਾਰਾਜ ਕਹਿੰਦੇ ਜਿਹੜੇ ਸਰੀਰ ਨੂੰ ਤੂੰ ਚੰਦਨ ਲਾਇਆ, ਅਤਰ ਲਾਇਆ, ਉਹ ਵੇਖ ਭਾਈ ਆਓ ਪਿਆ ਢੇਰੀ ਬਣਿਆ ਮਿੱਟੀ ਦੀ। ਸੋ ਇਸ ਕਰਕੇ ਸਤਿਗੁਰੂ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਗਤੀ ਕਰੋ। ਜਿਨ੍ਹਾਂ ਕੋਲੇ ਹਰੀ ਪਰਮੇਸ਼ਰ ਵਾਹਿਗੁਰੂ ਜੀ ਦੀ ਭਗਤੀ ਹੈ, ਭਗਤ ਹੈ, ਉਹਨਾਂ ਕੋਲੇ ਸੁੱਖ ਹਨ। ਨਹੀਂ ਤੇ ਖਾਲਸਾ ਜੀ ਸਾਰਾ ਜਗਤ ਮਾਇਆ ਦੇ ਮੋਹ ਵਿੱਚ ਫਸ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਨੂੰ ਕਿਤੇ ਦੂਰ ਹੀ ਸਮਝੀ ਜਾਂਦਾ, ਪਰ ਮਹਾਰਾਜ ਸਦਾ ਹੀ ਅੰਗ ਸੰਗ ਹਨ। ਹਿਰਦੇ ਵਿੱਚ ਹੀ ਖਾਲਸਾ ਜੀ ਵਾਸਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਸ਼ਕਤੀ ਕਾਰਜ ਕਰ ਰਹੀ ਹੈ, ਉਹੀ ਸਾਡੇ ਪਿੰਡੇ ਭਾਵ ਸਰੀਰ ਵਿੱਚ ਕੰਮ ਕਰ ਰਹੀ ਹੈ। ਵਾਹਿਗੁਰੂ ਸਾਡੇ ਅੰਦਰ ਹੀ ਹਨ ਖਾਲਸਾ ਜੀ। ਸੋ ਇਸ ਕਰਕੇ ਸਤਿਗੁਰੂ ਜੀਆਂ ਨੂੰ ਦੂਰ ਨਹੀਂ ਜਾਣੋ, ਬਾਣੀ ਪੜ੍ਹੋ, ਇਸ ਚੀਜ਼ ਦਾ ਗਿਆਨ ਆਵੇਗਾ। ਮਹਾਰਾਜ ਕਹਿੰਦੇ ਮਾਇਆ ਦਾ ਮੋਹ ਐਸਾ ਤਗੜਾ ਪਸਾਰਾ ਹੈ ਜਿਹਦੇ ਕਰਕੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਸਾਨੂੰ ਦੂਰ ਭਾਸਦੇ ਹਨ। ਤੇ ਜਦੋਂ ਖਾਲਸਾ ਜੀ ਅਸੀਂ ਭਗਤੀ ਕਰਾਂਗੇ, ਉਹਦੇ ਨਾਲ ਪਹਿਲਾਂ ਤੇ ਸਾਨੂੰ ਸੁੱਖ ਨਸੀਬ ਹੋਣਗੇ। ਸੁੱਖ ਫੇਰ ਹੀ ਮਿਲੇਗਾ ਮਿਲੇਗਾ ਜਦੋਂ ਅਸੀਂ ਭਗਤੀ ਕਰਾਂਗੇ ਪਰਮੇਸ਼ਰ ਵਾਹਿਗੁਰੂ ਜੀ ਦੀ। ਤੇ ਦੂਜੇ ਨੰਬਰ ਤੇ ਖਾਲਸਾ ਜੀ ਸਾਨੂੰ ਇਹ ਪ੍ਰਤੀਤ ਹੋਵੇਗਾ ਕਿ ਵਾਹਿਗੁਰੂ ਸਾਡੇ ਹਜ਼ੂਰ ਹਨ, ਸਾਡੇ ਅੰਗ ਸੰਗ ਹਨ। ਮਹਾਰਾਜ ਕਹਿੰਦੇ ਮੋਹਿ ਮੋਹਿਆ ਜਾਣੈ ਦੂਰ ਹੈ, ਕਹੋ ਨਾਨਕ ਸਦਾ ਹਦੂਰ ਹੈ। ਵਾਹਿਗੁਰੂ ਜੀ ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਤਾਂ ਸਦਾ ਹੀ ਸਾਡੇ ਅੰਗ ਸੰਗ ਹਨ, ਸਦਾ ਹੀ ਹਿਰਦੇ ਵਿੱਚ ਹਜ਼ੂਰ ਹਨ ਵਸੇ ਹੋਏ, ਉਹ ਦੂਰ ਨਹੀਂ, ਮਾਇਆ ਕਰਕੇ ਦੂਰ ਭਾਸਦੇ ਹਨ। ਜਦੋਂ ਨਾਮ ਜਪਦੇ ਹਾਂ ਮਾਇਆ ਦਾ ਪਰਦਾ ਅੱਗੋਂ ਦੂਰ ਹੋ ਜਾਂਦਾ ਹੈ, ਫਿਰ ਖਾਲਸਾ ਜੀ ਸਾਹਮਣੇ ਨਜ਼ਰ ਆ ਜਾਂਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ। ਇਹ ਭਾਈ ਜੇ ਪਰਮੇਸ਼ਰ ਦੇ ਨਾਮ ਜਪਾਂਗੇ ਫਿਰ ਸੰਸਾਰ ਸਮੁੰਦਰ ਤੋਂ ਪਾਰ ਹੋਵਾਂਗੇ, ਨਹੀਂ ਤੇ ਖਾਲਸਾ ਜੀ ਇਹ ਸੰਸਾਰ ਸਹਿਮ ਫਿਕਰਾਂ ਦੀਆਂ ਲਹਿਰਾਂ ਦੇ ਵਿੱਚ ਭਰਿਆ ਹੋਇਆ ਸਮੁੰਦਰ ਹੈ। ਤੇ ਗੁਰੂ ਮਹਾਰਾਜ ਹੀ ਜਹਾਜ਼ ਹਨ, ਜਿਹੜਾ ਗੁਰੂ ਦੇ ਸ਼ਬਦ ਉੱਤੇ ਬੈਠੇਗਾ, ਸਵਾਰੀ ਕਰੇਗਾ, ਰਸਨਾ ਦੇ ਨਾਲ ਜਪੇਗਾ, ਉਹ ਪਾਰ ਹੋਵੇਗਾ, ਦੂਸਰਾ ਡੁੱਬ ਜਾਵੇਗਾ। ਕਿਉਂਕਿ ਖਾਲਸਾ ਜੀ ਵਹਿਮ ਭਰਮ ਫਿਕਰਾ ਚਿੰਤਾ ਝੋਰੇ ਇਹ ਜਿਹੜੀਆਂ ਲਹਿਰਾਂ ਹਨ, ਇਹ ਬੰਦੇ ਨੂੰ ਗਾਂਹ ਨਹੀਂ ਜਾਣ ਦਿੰਦੀਆਂ। ਮਨ ਧਰ ਤਰਬੇ ਹਰ ਨਾਮ ਨੋ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਹੇ ਮਨ ਜੀ, ਪਰਮੇਸ਼ਰ ਦਾ ਨਾਮ ਜਪੋ ਜਿਹੜਾ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਹੈ। ਸੋ ਸਾਗਰ ਲਹਿਰ ਸੰਸਾ ਸੰਸਾਰ ਗੁਰਬੋਹਿਤ ਪਾਰ ਗਰਾਮਨੋ। ਮਹਾਰਾਜ ਕਹਿੰਦੇ ਹਨ ਭਾਈ ਅਨੇਕਾਂ ਪ੍ਰਕਾਰ ਦੀਆਂ ਲਹਿਰਾਂ ਹਨ ਇਹਦੇ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ, ਸੰਸਿਆ ਦੀਆਂ ਲਹਿਰਾਂ, ਸਹਿਮਾਂ ਦੀਆਂ ਲਹਿਰਾਂ। ਉਹ ਲਹਿਰਾਂ ਖਾਲਸਾ ਜੀ ਫਿਰ ਬੰਦੇ ਨੂੰ ਡੋਬ ਦਿੰਦੀਆਂ ਹਨ। ਪਰ ਗੁਰੂ ਰੂਪ ਜਹਾਜ਼ ਵਿੱਚ ਜਿਹੜਾ ਬੈਠ ਜਾਂਦਾ ਹੈ ਉਹ ਭਾਈ ਤਰ ਜਾਂਦਾ ਹੈ, ਨਾਮ ਜਪਦਾ ਹੈ, ਭਗਤ ਕਰਦਾ ਹੈ, ਉਹਨੂੰ ਸੁੱਖ ਮਿਲ ਜਾਂਦੇ ਹਨ। ਦੂਜੇ ਨਹੀਂ ਤੇ ਖਾਲਸਾ ਜੀ ਸਭ ਇੱਥੇ ਡੁੱਬੀ ਜਾਂਦੇ ਆ, ਕਿਉਂਕਿ ਇਹ ਦੁਨੀਆ ਦੇ ਵਿੱਚ ਖਾਲਸਾ ਜੀ ਝਗੜੇ ਬਖੇੜੇ ਇਹ ਇੱਕ ਐਸੀ ਕਾਲਖ ਹੈ ਤੇ ਜਿਹੜੀ ਖਾਲਸਾ ਜੀ ਮਨੁੱਖ ਦੇ ਹਿਰਦੇ ਵਿੱਚ ਹਨੇਰਾ ਕਰ ਦਿੰਦੀ ਹੈ।
ਕਾਲ ਕਾਲਖ ਅੰਧਿਆਰੀਆ। ਮਹਾਰਾਜ ਕਹਿੰਦੇ ਇਹ ਸੰਸਾਰ ਹੀ ਐਸਾ ਹੈ, ਇੱਥੇ ਝਗੜੇ ਬਖੇੜੇ ਕਈ ਪ੍ਰਕਾਰ ਦੀਆਂ ਗੱਲਾਂ, ਇਹ ਇੱਕ ਐਸੀ ਕਾਲਖ ਹੈ ਜੋ ਮਨੁੱਖ ਦੇ ਮਨ ਨੂੰ ਖਾਲਸਾ ਜੀ ਮੋਹ ਦਾ ਹਨੇਰਾ ਪਾ ਦਿੰਦੀ ਹੈ। ਪਰ ਉਹਦੇ ਉਹਨੂੰ ਦੂਰ ਕਰਨ ਵਾਸਤੇ ਗੁਰੂ ਸਾਹਿਬ ਹਨ। ਗੁਰ ਗਿਆਨ ਦੀਪਕ ਉਜਿਆਰੀਆ। ਮਹਾਰਾਜ ਕਹਿੰਦੇ ਫਿਰ ਗੁਰੂ ਦਾ ਜਿਹੜਾ ਗਿਆਨ ਦਾ ਦੀਵਾ ਜਿਹਨੂੰ ਪ੍ਰਾਪਤ ਹੋ ਜਾਂਦਾ, ਉਹਦੇ ਹਿਰਦੇ ਵਿੱਚੋਂ ਖਾਲਸਾ ਜੀ ਇਹ ਮਾਇਆ ਦਾ ਜਿਹੜਾ ਮੋਹ ਦਾ ਜਿਹੜਾ ਹਨੇਰਾ ਹੈ ਦੂਰ ਹੋ ਜਾਂਦਾ ਤੇ ਆਤਮਿਕ ਜੀਵਨ ਵਾਲਾ ਚਾਨਣ ਖਾਲਸਾ ਜੀ ਉਹਦੇ ਹਿਰਦੇ ਵਿੱਚ ਆ ਜਾਂਦਾ, ਜਿਹੜਾ ਭਗਤ ਕਰਦਾ ਹੈ। ਜਿਹੜਾ ਆਪਾਂ ਝੂਰਦੇ ਰਹਿੰਦੇ ਹਾਂ, ਦੁਖੀ ਰਹਿੰਦੇ ਹਾਂ, ਸੰਤਾਪ ਵਿੱਚ ਰਹਿੰਦੇ ਹਾਂ ਵੀ ਸਾਡਾ ਕੰਮ ਨਹੀਂ ਬਣਦਾ, ਸਾਡੇ ਕਾਰਜ ਨਹੀਂ ਹੁੰਦੇ, ਤੰਦਰੁਸਤੀ ਨਹੀਂ ਮਿਲਦੀ, ਸਰੀਰ ਟੁੱਟਾ ਭੱਜਾ ਰਹਿੰਦਾ, ਮਨ ਖਾਲਸਾ ਜੀ ਦੁਖੀ ਰਹਿੰਦਾ ਹੈ। ਉਹ ਇੱਕੋ ਇੱਕ ਕਾਰਨ ਹੈ, ਜਿਹੜਾ ਬੰਦਾ ਨਾਮ ਜਪਦਾ ਉਹਦੇ ਸਭ ਕੁਝ ਠੀਕ ਹੋ ਜਾਣਗੇ। ਜਿਹੜਾ ਨਾਮ ਨਹੀਂ ਜਪੇਗਾ ਖਾਲਸਾ ਜੀ, ਉਹ ਫਿਰ ਫਸਿਆ ਰਹਿੰਦਾ ਹੈ, ਉਹ ਬਖੇੜਿਆਂ ਦੀ ਦੁਨੀਆ ਵਿੱਚ ਜਿਉਂਦਾ ਹੈ। ਤੇ ਮਹਾਰਾਜ ਕਹਿੰਦੇ ਉਹਨੂੰ ਫਿਰ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਕੱਢ ਸਕਦੇ ਆ, ਉੱਦਾਂ ਨਹੀਂ ਖਾਲਸਾ ਜੀ ਨਿਕਲ ਸਕਦਾ ਬੰਦਾ। ਤੋ ਇਸ ਕਰਕੇ ਮਹਾਰਾਜ ਕਹਿੰਦੇ ਕਹੋ ਨਾਨਕ ਏਕ ਧਿਆਇਆ ਘਟ ਘਟ ਨਦਰੀ ਆਇਆ। ਜਿਹੜੇ ਮਨੁੱਖ ਨੇ, ਜਿਹੜੇ ਹਰੀ ਜਨ ਨੇ, ਸੰਤ ਜਨ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਧਿਆਉਣਾ ਕੀਤਾ ਹੈ, ਸਿਮਰਨਾ ਕੀਤਾ ਹੈ, ਭਗਤੀ ਕੀਤੀ ਹੈ, ਵਾਹਿਗੁਰੂ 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 ਅਰਾਧਿਆ ਹੈ, ਧਿਆਇਆ ਹੈ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਉਹਨੂੰ ਆਪਣੇ ਹਿਰਦੇ ਵਿੱਚ ਹੀ ਵਾਹਿਗੁਰੂ ਵਸਦਾ ਨਜ਼ਰ ਆ ਜਾਂਦਾ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਹੀ ਹਨ ਜਿਹੜੇ ਖਾਲਸਾ ਜੀ ਪੰਜਾਂ ਚੋਰਾਂ ਨੂੰ ਮੁਕਾ ਸਕਦੇ ਹਨ। ਮਾਰੇ ਪੰਚ ਬੇਖਾਦੀਆ, ਗੁਰ ਕਿਰਪਾ ਤੇ ਦਲ ਸਾਧਿਆ। ਗੁਰੂ ਦੀ ਮਿਹਰ ਨਾਲ ਹੀ ਖਾਲਸਾ ਜੀ ਇਹ ਪੰਜਾਂ ਦੀ ਜਿਹੜੀ ਬਲੀ ਫੌਜ ਹੈ ਇਹਨੂੰ ਕਾਬੂ ਕੀਤਾ ਜਾ ਸਕਦਾ ਹੈ ਗੁਰੂ ਕੇ ਮੰਤਰ ਦੇ ਨਾਲ, ਨਹੀਂ ਤੇ ਖਾਲਸਾ ਜੀ ਇਹ ਨਹੀਂ ਜੇ ਵਸ ਵਿੱਚ ਆਉਂਦੇ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਸਾਨੂੰ ਆਪਣੇ ਸੇਵਕ ਬਣਾ ਲੈਣ, ਕਿਉਂਕਿ ਭਾਗਾਂ ਵਾਲੇ ਹੁੰਦੇ ਹਨ ਖਾਲਸਾ ਜੀ, ਉਹ ਭਾਗਾਂ ਵਾਲੇ ਹੋ ਜਾਂਦੇ ਹਨ ਜੋ ਗੁਰੂ ਕੀ ਚਰਣੀ ਲੱਗਦੇ ਹਨ। ਪ੍ਰਭ ਕੇ ਚਾਕਰ ਸੇ ਭਲੇ, ਨਾਨਕ ਤਿਨ ਮੁਖ ਉਜਲੇ। ਉਹਨਾਂ ਦੇ ਮੁਖ ਖਾਲਸਾ ਜੀ ਲੋਕ ਤੇ ਪਰਲੋਕ ਵਿੱਚ ਖਾਲਸਾ ਜੀ ਸਵਰ ਜਾਂਦੇ ਹਨ। ਜਿਹੜੇ ਦੀਬਾਨ ਹਮਾਰੋ ਤੂੰ ਹੀ ਏਕ, ਜਿਹੜੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਪਣਾ ਆਸਰਾ ਸਹਾਰਾ ਸਮਝਦੇ ਹਨ। ਸੇਵਾ ਥਾਰੀ ਗੁਰਹਿ ਟੇਕ, ਗੁਰੂ ਦੀ ਓਟ ਲੈ ਕੇ ਖਾਲਸਾ ਜੀ ਜਿਹੜੀ ਸੇਵਾ ਭਗਤੀ ਵਿੱਚ ਜੁੜਦੇ ਹਨ, ਉਹਨਾਂ ਨੂੰ ਮਹਾਰਾਜ ਆਪਣੇ ਚਾਕਰ ਬਣਾ ਲੈਂਦਾ ਹੈ ਤੇ ਖਾਲਸਾ ਜੀ ਉਹਨਾਂ ਨੂੰ ਵਾਹਿਗੁਰੂ ਆਪਣਾ ਨਾਮ ਦੇ ਦਿੰਦੇ ਹਨ। ਉਹਨਾਂ ਦੀਆਂ ਚਿੰਤਾ ਝੋਰੇ ਫਿਕਰਾਂ ਦੂਰ ਹੋ ਜਾਂਦੇ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਸਤੇ ਗੁਰੂ ਕੀ ਬਾਣੀ ਆਈ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨ। ਅੰਤਰਜਾਮੀ ਪ੍ਰਭ ਸੁਜਾਨ, ਨਾਨਕ ਤਕੀਆ ਤੂੰ ਹੀ ਤਾਨ। ਮਹਾਰਾਜ ਜੀ।
ਧੰਨ ਗੁਰੂ ਨਾਨਕ ਸਾਹਿਬ ਜੀ, ਤੁਸੀਂ ਹੀ ਸਾਡੇ ਮਹਾਰਾਜ ਜੀ ਸਹਾਰੇ ਹੋ। ਧੰਨ ਗੁਰੂ ਨਾਨਕ ਸਾਹਿਬ ਜੀ, ਤੁਸੀਂ ਹੀ ਸਾਡਾ ਤਾਣ ਮਾਣ ਹੋ ਮਹਾਰਾਜ। ਤੁਹਾਡੇ ਤੋਂ ਬਿਨਾਂ ਸਾਨੂੰ ਮਹਾਰਾਜ ਲੋਕ ਪਰਲੋਕ ਵਿੱਚ ਕਿਸੇ ਨੇ ਰੱਖਣਾ ਨਹੀਂ। ਤੁਸੀਂ ਮਹਾਰਾਜ ਉੱਥੇ ਸਾਡੇ ਰਾਖੇ ਹੋ। ਮਹਾਰਾਜ ਕਿਰਪਾ ਕਰੋ, ਈਹਾ ਊਹਾ ਤੁਮ ਰਖੇ। ਇੱਥੇ ਮਹਾਰਾਜ ਲੋਕ ਵਿੱਚ, ਉਥੇ ਭਾਵ ਪਰਲੋਕ ਵਿੱਚ ਮਹਾਰਾਜ ਸਾਡੇ ਰਾਖੇ ਜੇ ਤੁਸੀਂ, ਤੇ ਗੁਰ ਕਿਰਪਾ ਤੇ ਕੋ ਲਖੇ। ਪਰ ਕੋਈ ਵਿਰਲਾ ਮਨੁੱਖ ਹੈ ਜਿਹੜਾ ਖਾਲਸਾ ਜੀ ਗੁਰੂ ਦੀ ਕਿਰਪਾ ਦੇ ਭੇਦ ਨੂੰ ਜਾਣਦਾ ਹੈ। ਇਸ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਿਆ ਕਰੋ। ਸਗਲ ਦਵਾਰ ਕੋ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਤੁਹਾਡੇ ਦਾਸ ਹਾਂ, ਤੁਹਾਡੇ ਬੱਚੇ ਹਾਂ, ਅਣਜਾਣ ਹਾਂ ਪਿਤਾ ਜੀਓ। ਮਹਾਰਾਜ ਕਿਰਪਾ ਕਰਕੇ ਸਾਨੂੰ ਬਖਸ਼ ਦਿਓ, ਸਾਡੀਆਂ ਭੁੱਲਾਂ ਨੂੰ ਬਖਸ਼ ਦਿਓ। ਅਸੀਂ ਪਾਪੀ ਇਹ ਕਿਰਤ ਘਣ ਹਾਂ। ਤੁਸੀਂ ਮਹਾਰਾਜ ਸ਼ਾਹ ਸ਼ਾਹ ਪਾਤਸ਼ਾਹ ਸ਼ਾਹਾਨ ਸ਼ਾਹ ਹੋ ਸੱਚੇ ਪਾਤਸ਼ਾਹ। ਮਹਾਰਾਜ ਤੁਸੀਂ ਸਾਨੂੰ ਕੰਗਲਿਆਂ ਨੂੰ, ਦਲਿੱਦਰੀਆਂ ਨੂੰ, ਆਲਸੀਆਂ ਦੇ ਵਿੱਚ ਮਹਾਰਾਜ ਸਭ ਤੋਂ ਮੋਹਰੀ ਆਉਣ ਵਾਲਿਆਂ ਨੂੰ ਰੱਖ ਸਕਦੇ ਹੋ, ਹੋਰ ਨਹੀਂ ਕੋਈ ਮਹਾਰਾਜ ਸਾਨੂੰ ਰੱਖ ਸਕਦਾ। ਸੋ ਸੱਚੇ ਪਾਤਸ਼ਾਹ ਦਇਆ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਦਾਸ ਨੇ ਸਵੇਰੇ WhatsApp ਦੇ ਉੱਤੇ ਸਟੇਟਸ ਤੇ ਕੁਛ ਬੋਲਿਆ ਸੀ। ਖਾਲਸਾ ਜੀ ਦਾਸ ਨੂੰ ਆਉਂਦਿਆਂ ਗੱਡੀ ਤੇ ਨਾ ਦੋ ਜੋੜੇ ਬਜ਼ੁਰਗ, ਬਜ਼ੁਰਗ ਬਾਪੂ ਜੀ ਤੇ ਬਜ਼ੁਰਗ ਮਾਤਾ, ਉਹਨਾਂ ਨੇ ਖਾਲਸਾ ਜੀ ਜੂਸ ਦੀ ਛੋਟੀ ਜਿਹੀ ਰੇਹੜੀ ਲਾਈ ਤੇ ਥੋੜ੍ਹੇ ਜਿਹੇ ਉਹਨਾਂ ਕੋਲੇ ਦੋ ਕੁ ਕਰੇਟ, ਡੇਢ ਕਰੇਟ ਸੀਗੇ ਸੰਤਰੇ, ਕਿੰਨੂ, ਉਹ ਜੂਸ ਲਾਉਂਦੇ ਸੀ ਵਿਚਾਰੇ, ਵੱਖਰੀ ਜਿਹੀ ਇੱਕ ਰੇਹੜੀ ਲਾਈ। ਮਹਾਰਾਜ ਦੀ ਕਿਰਪਾ ਸਦਕਾ ਨਜ਼ਰ ਸ਼ਹੀਦਾਂ ਨੇ ਸਾਡੀ ਉੱਥੇ ਪੈ ਗਈ। ਅਸੀਂ ਰੁਕ ਗਏ। ਮੈਂ ਪੁੱਛਿਆ ਕਿਵੇਂ ਬਾਪੂ ਜੀ ਵੀ ਇਸ ਉਮਰ ਦੇ ਵਿੱਚ ਤੁਸੀਂ ਕਿਰਤ ਕਰਦੇ ਹੋ, ਕੀ ਗੱਲ ਬੱਚੇ ਨਹੀਂ ਹੈਗੇ? ਤੇ ਉਹਨਾਂ ਨੇ ਦੱਸਿਆ ਪੁੱਤਰ ਹੈਗਾ ਸਭ ਕੁਛ ਹੀ। ਤੇ ਮੈਂ ਪੁੱਛਿਆ ਕੀ ਕਾਰਨ ਮਾਤਾ ਜੀ ਦੱਸੋ। ਦੱਸਣ ਨਾ, ਆਖਣ ਉੱਦਾਂ ਹੀ ਕਿਰਤ ਕਰਦੇ ਹਾਂ। ਮੈਂ ਕਿਹਾ ਚਲੋ ਚੰਗੀ ਗੱਲ ਹੈ ਤੁਸੀਂ ਕਿਰਤ ਕਰਦੇ ਹੋ, ਮੈਨੂੰ ਖੁਸ਼ੀ ਹੋਈ ਹੈ ਵੀ ਤੁਸੀਂ ਕਿਰਤ ਕਰ ਰਹੇ ਹੋ, ਪਰ ਇਸ ਚੀਜ਼ ਦਾ ਮੈਨੂੰ ਦੁੱਖ ਵੀ ਹੈ ਵੀ ਤੁਸੀਂ ਬਜ਼ੁਰਗ ਅਵਸਥਾ ਦੇ ਵਿੱਚ ਹੋ ਫਿਰ ਵੀ ਇਹ ਕਾਰਜ ਕਰ ਰਹੇ ਹੋ, ਕੀ ਕਾਰਨ ਦੱਸੋ? ਕਹਿੰਦੇ ਪੁੱਤਰ ਬੱਚੇ ਵਿਆਹੇ ਨੇ, ਆਪੋ ਆਪਣੇ ਘਰੇ ਰਹਿੰਦੇ ਨੇ, ਅਸੀਂ ਵੱਖਰੇ ਰਹਿੰਦੇ ਹਾਂ। ਮਤਲਬ ਉਹਨਾਂ ਨੂੰ ਖਾਲਸਾ ਜੀ ਕੋਈ ਪਾਲਣ ਵਾਲਾ ਨਹੀਂ, ਕੋਈ ਰੱਖਣ ਵਾਲਾ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰਾਂ ਨੇ ਸਾਨੂੰ ਸਭ ਕੁਝ ਦਿੱਤਾ, ਕੀ ਅਸੀਂ ਆਪਣੇ ਬਜ਼ੁਰਗਾਂ ਨੂੰ ਨਹੀਂ ਸਾਂਭ ਸਕਦੇ? ਕਿੱਡੀ ਮਾੜੀ ਗੱਲ ਹੈ। ਪਰ ਖਾਲਸਾ ਜੀ ਕੀ ਕਰੀਏ, ਘਰਾਂ ਦੇ ਵਿੱਚ ਜਿਹੜੀਆਂ ਨਵੀਆਂ ਬੀਬੀਆਂ ਆਉਂਦੀਆਂ ਹਨ ਉਹ ਖਾਲਸਾ ਜੀ ਪਤਾ ਨਹੀਂ ਕਿੱਥੋਂ ਸਿੱਖਿਆ ਲੈ ਆਉਂਦੀਆਂ। ਉਹ ਆਪਣੇ ਮਾਂ ਪਿਓ ਨੂੰ ਤੇ ਮਾਂ ਪਿਓ ਸਮਝਦੀਆਂ ਹਨ, ਪਰ ਘਰ ਵਾਲੇ ਦੇ ਮਾਂ ਪਿਓ ਨੂੰ ਮਾਂ ਪਿਓ ਨਹੀਂ ਸਮਝਦੀਆਂ। ਫਿਰ ਕੀ ਹੋ ਗਿਆ ਜੇ ਆਪਾਂ ਵੀ ਜਦੋਂ ਘਰ ਵਿੱਚ ਹੁੰਨੇ ਹਾਂ ਤੇ ਖਾਲਸਾ ਜੀ ਸਾਡਾ ਮਾਂ ਪਿਓ ਵੀ ਸਾਨੂੰ ਦਬਕੇ ਮਾਰ ਦਿੰਦਾ, ਬੁਰਾ ਭਲਾ ਬੋਲ ਦਿੰਦਾ, ਸਾਨੂੰ ਵੀ ਕਈ ਵਾਰੀ ਖਾਲਸਾ ਜੀ ਗਾਲਾਂ ਖਾਣੀਆਂ ਪੈ ਜਾਂਦੀਆਂ।
ਪਰ ਉਹ ਇਹ ਗੱਲ ਆ ਕਿ ਉਹ ਸਾਡਾ ਮਾਂ ਪਿਓ ਹੈ, ਉਹਨਾਂ ਦੀਆਂ ਅਸੀਂ ਜਰਨੀਆਂ, ਪਰ ਜਿਹੜੀਆਂ ਅੱਗੇ ਆ ਸਹੁਰਾ ਸੱਸ ਹੈ, ਉਹ ਸਾਡਾ ਮਾਂ ਪਿਓ ਨਹੀਂ, ਉਹਨਾਂ ਦੀਆਂ ਕਿਉਂ ਜਰੀਏ, ਉਹ ਕੌਣ ਹੁੰਦੇ ਆ ਸਾਨੂੰ ਬੋਲਣ ਵਾਲੇ। ਉਹਨਾਂ ਨੇ ਦੱਸਿਆ ਵੀ ਨਹੁੰਆਂ ਕਰਕੇ ਅਸੀਂ ਆਪਣੀ ਕਿਰਤ ਕਮਾਈ ਕਰਕੇ ਖਾਂਦੇ ਹਾਂ। ਮਹਾਰਾਜ ਦੀ ਕਿਰਪਾ ਨਾਲ ਦਲ ਪੰਥ ਖਾਲਸਾ ਜੀ ਰੜੇ ਉਹ ਜਿਹੜਾ ਉੜਮੜ ਮੋੜ ਹੈ ਉੱਥੇ ਟਾਂਡੇ ਦੇ ਕੋਲ ਆ ਪੁਤਾਰਾ ਕੀਤਾ ਸੀ ਹੁਣ ਦਲ ਨੇ, ਤੇ ਉੱਥੋਂ ਉਹਨਾਂ ਵਾਸਤੇ ਫਿਰ ਖਾਲਸਾ ਜੀ ਅਸੀਂ ਸੇਵਾ ਉਹਨਾਂ ਕੋਲੋਂ ਲੈ ਗਏ। ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਅੱਜ ਦੀ ਹੱਡ ਬੀਤੀ ਵਿੱਚ ਭੈਣ ਨੇ ਦੱਸਿਆ ਕਿ ਚਿੰਤਾ, ਝੂਰਾ, ਫਿਕਰ, ਦਲਿੱਦਰ ਸਭ ਕੁਛ ਮੇਰੇ ਉੱਤੇ ਸੀ। ਕਹਿੰਦੀ ਮੈਨੂੰ ਸਾਰਾ ਦਿਨ ਹੀ ਚਿੰਤਾ ਲੱਗੀ ਰਹਿਣੀ, ਮੇਰੇ ਬੱਚੇ ਕੀ ਕਰਨਗੇ, ਸਾਰਾ ਦਿਨ ਚਿੰਤਾ ਰਹਿਣੀ, ਮੈਂ ਮਾਰੀ ਨਾ ਜਾਵਾਂ, ਮੈਨੂੰ ਕਿਤੇ ਕੁਛ ਹੋ ਨਾ ਜਾਵੇ। ਕਹਿੰਦੀ ਸਾਰਾ ਦਿਨ ਸਵੇਰੇ ਮੈਂ ਉੱਠਦੀ ਸਾਂ, ਉੱਠਦਿਆਂ ਸਾਰੀ ਦਿਮਾਗ ਦੇ ਵਿੱਚ ਇਹੀ ਗੱਲਾਂ, ਮੈਂ ਮਾਰੀ ਨਾ ਜਾਵਾਂ, ਮੈਨੂੰ ਕੁਛ ਹੋ ਹੀ ਨਾ ਜਾਵੇ, ਜੇ ਮੈਨੂੰ ਕੁਝ ਹੋ ਗਿਆ ਮੇਰੇ ਬੱਚਿਆਂ ਨੂੰ ਕੀ ਬਣੂਗਾ, ਇੱਦਾਂ ਦਾ। ਤੇ ਜੇ ਮੈਂ ਮਨ ਵਿੱਚ ਵਿਚਾਰ ਕਰਨੀ ਕਿ ਰੱਬ ਰੱਬ ਕਰਾਂ, ਦਲਿੱਦਰ ਪੈ ਜਾਣਾ, ਆਲਸ ਪੈ ਜਾਣਾ, ਭਗਤੀ ਕਰਨ ਨੂੰ ਮਨ ਨਾ ਕਰਨਾ, ਮਨ ਦੁਖੀ ਰਹਿਣਾ, ਐਵੇਂ ਕੋਈ ਗੱਲ ਨਹੀਂ, ਕੋਈ ਕੁਛ ਨਹੀਂ, ਪਰ ਦਲਿੱਦਰ ਵੀ ਪਿਆ ਰਹਿਣਾ, ਦੁਖੀ ਵੀ ਮਨ ਨੇ ਰਹਿਣਾ, ਸਹਿਮ ਵੀ ਰਹਿਣਾ, ਫਿਕਰ ਵੀ ਰਹਿਣੀ ਤੇ ਖਾਲਸਾ ਜੀ ਵਹਿਮ ਭਰਮ ਵੀ ਰਹਿਣਾ, ਸਾਰਾ ਕੁਛ ਹੀ ਭੈਣ ਕਹਿੰਦੀ ਮੈਨੂੰ ਚੰਬੜਿਆ। ਤੇ ਮਹਾਰਾਜ ਦੀ ਕਿਰਪਾ ਨਾਲ ਘਰ ਵਿੱਚ ਸਾਰਾ ਕੁਝ ਸੈੱਟ, ਘਰ ਵਾਲਾ ਸੋਹਣੀ ਨੌਕਰੀ ਤੇ ਲੱਗਾ, ਵਧੀਆ ਪੈਸੇ ਕਮਾਉਂਦਾ, ਬੱਚੇ ਸੋਹਣਾ ਪੜ੍ਹ ਰਹੇ ਆ। ਪਰ ਭੈਣ ਕਹਿੰਦੀ ਪਤਾ ਨਹੀਂ ਇਹ ਕਿੱਥੋਂ ਆਈ ਚੀਜ਼, ਵੀ ਨਾ ਮੈਂ ਬਿਮਾਰ ਹੋ ਕੇ ਮੈਨੂੰ ਇਹ ਆਈ, ਮੈਨੂੰ ਸਮਝ ਹੀ ਨਹੀਂ ਆਈ, ਅਚਾਨਕ ਹੀ ਮੇਰੇ ਸਰੀਰ ਉੱਤੇ ਇਹ ਚੀਜ਼ ਪੈ ਗਈ ਕਿ ਮੈਨੂੰ ਰਾਤ ਸੁੱਤਿਆਂ ਵੀ ਫਿਕਰ ਪੈ ਜਾਣੀ ਮੈਂ ਸਵੇਰੇ ਉੱਠੂੰਗੀ। ਇੱਦਾਂ ਦੇ ਖਾਲਸਾ ਜੀ ਤੁਸੀਂ ਸਮਝਦੇ ਹੋ ਵੀ ਜਦੋਂ ਕੋਈ ਇਹੋ ਜਿਹੇ ਬੰਦੇ ਤੇ ਇੱਦਾਂ ਦਾ ਹੁੰਦਾ, ਉਹ ਬੰਦੇ ਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਉਹ ਕਮਲਿਆਂ ਰਮਲਿਆਂ ਵਾਲੀਆਂ ਗੱਲਾਂ ਕਰਦਾ। ਸੋ ਇੱਦਾਂ ਦੀ ਹਾਲਾਤ ਭੈਣ ਕਹਿੰਦੀ ਮੇਰੀ ਬਣ ਗਈ ਵੀ ਮੈਨੂੰ ਕੁਝ ਸਮਝ ਨਹੀਂ ਸੀ ਆਉਂਦਾ। ਮੇਰਾ ਜੀ ਕਰਦਾ ਸੀ ਵੀ ਮੈਂ ਮਰ ਜਾਣਾ ਜਾਂ ਮੈਂ ਮੈਨੂੰ ਕੁਛ ਹੋ ਜਾਣਾ, ਮੇਰੇ ਬੱਚਿਆਂ ਦਾ ਕੀ ਬਣੂਗਾ। ਦਲਿੱਦਰ ਰਹਿਣਾ, ਕਈ ਵਾਰੀ ਨਹਾਉਣ ਨੂੰ ਦਿਲ ਨਾ ਕਰਨਾ, ਇਸ਼ਨਾਨ ਕਰਨ ਨੂੰ ਦਿਲ ਨਾ ਕਰਨਾ, ਮੂੰਹ ਹੱਥ ਧੋਣ ਨੂੰ ਦਿਲ ਨਾ ਕਰਨਾ, ਪਾਣੀ ਤੋਂ ਡਰ ਲੱਗਣਾ। ਇੱਦਾਂ ਦੇ ਜੇ ਰੋਟੀ ਖਾ ਲਈ ਆ ਤੇ ਜੂਠੇ ਭਾਂਡੇ ਚੁੱਕ ਕੇ ਮਾਂਜਣ ਨੂੰ ਦਿਲ ਨਾ ਕਰਨਾ। ਇੱਦਾਂ ਦੀ ਕਹਿੰਦਾ ਕਹਿੰਦੀ ਮੇਰੇ ਨਾਲ ਹਾਲਾਤ ਹੋ ਗਏ। ਮੈਂ ਕਹਿੰਦੀ ਬਹੁਤ ਜ਼ਿਆਦਾ ਦੁਖੀ ਹੋ ਗਈ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਵਰਤਣੀ ਸੀ, ਮਹਾਰਾਜ ਨੇ ਦਇਆ ਕਰਨੀ ਸੀ ਤੇ ਉਹਨਾਂ ਨੇ ਖਾਲਸਾ ਜੀ ਕਿਵੇਂ ਮਹਾਰਾਜ ਦੀ ਕਿਰਪਾ ਹੋਈ। ਉਹ ਭੈਣ ਦੱਸਦੀ ਵੀ ਇੱਕ ਦਿਨ ਨਾ ਦੁਪਹਿਰ ਨੂੰ ਮੈਂ ਧੁੱਪੇ ਬੈਠੀ ਸਾਂ ਤੇ ਉੱਧਰੋਂ ਨਾ ਭਾਈ ਗੱਡੀ ਵਾਲਾ ਘੜੁੱਕੇ ਵਾਲਾ ਇੱਕ ਆਇਆ, ਉਹ ਸਬਜ਼ੀ ਵੇਚਦਾ ਸੀ। ਤੇ ਉਹ ਨਾ ਜਦੋਂ ਉਹਨਾਂ ਨੇ ਆਵਾਜ਼ ਦਿੱਤੀ ਤੇ ਮੈਂ ਸੋਚਿਆ ਵੀ ਚਲੋ ਕੋਈ ਸਬਜ਼ੀ ਲੈ ਲੈਂਦੀ ਹਾਂ। ਕਹਿੰਦੀ ਮੈਂ ਬਾਹਰ ਗਈ ਸਬਜ਼ੀ ਲੈਣ ਵਾਸਤੇ, ਉੱਥੇ ਪੰਜ ਛੇ ਬੀਬੀਆਂ ਹੋਰ ਵੀ ਆ ਗਈਆਂ ਤੇ ਚਲੋ ਮੈਂ ਖਲੋ ਗਈ ਵੀ ਚਲੋ ਇਹ ਪਹਿਲਾਂ ਲੈ ਲੈਣ ਫਿਰ ਮੈਂ ਲੈ ਲੂੰਗੀ ਸਬਜ਼ੀ। ਉਹ ਜਿਹੜਾ ਭਾਈ ਸੀ ਸਰਦਾਰ ਸੀ, ਅੰਮ੍ਰਿਤਧਾਰੀ ਸੀ, ਤੇ ਉਹਨੇ ਨਾ ਫੋਨ ਆਪਣੀ ਉੱਪਰਲੀ ਜੇਬ ਵਿੱਚ ਪਾਇਆ ਤੇ ਉੱਥੇ ਇੱਕ ਕਥਾ ਚੱਲਣ ਡਈ।
ਉਹ ਕਹਿੰਦੀ ਵੀ ਮੈਂ ਉਹ ਕਥਾ ਦੇ ਵਿੱਚ ਸੁਣਿਆ ਕਿ ਉਹ ਬਚਨ ਕਰ ਰਹੇ ਵੀ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ। ਵੀ ਗੁਰੂ ਨਾਨਕ ਸਾਹਿਬ ਬਚਨ ਕਰਦੇ ਵੀ ਚਿੰਤਾ ਨਹੀਂ ਕਰਨੀ ਚਾਹੀਦੀ, ਰੱਬ ਨੂੰ ਚਿੰਤਾ ਹੈ ਸਾਡੀ ਵੀ ਕਦੋਂ ਸਾਨੂੰ ਰੋਟੀ ਮਿਲਣੀ ਹੈ ਕਦੋਂ ਨਹੀਂ ਮਿਲਣੀ। ਰੱਬ ਦੇ ਹੱਥ ਹੀ ਸਭ ਕੁਛ ਹੈ, ਉਹਨੇ ਸਾਨੂੰ ਮਾਰਨਾ ਹੈ, ਉਹਨੇ ਸਾਨੂੰ ਜਿਉਣਾ ਹੈ, ਇਸ ਚੀਜ਼ ਦੀ ਫਿਕਰ ਨਹੀਂ ਕਰਨੀ ਚਾਹੀਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਖਾਲਸਾ ਜੀ, ਉਹ ਭੈਣ ਕਹਿੰਦੀ ਮੈਂ ਉਹ ਸੁਣਦੀ ਰਹੀ ਜਿੰਨਾ ਚਿਰ ਉਹ ਸਮਾਨ ਲੈਂਦੀਆਂ ਰਹੀਆਂ, ਮੈਂ ਸੁਣਦੀ ਰਹੀ। ਮੇਰੇ ਮਨ ਨੇ ਨਾ ਉਦਮ ਕੀਤਾ, ਉਹ ਦੋ ਚਾਰ ਬੋਲ ਗੁਰੂ ਕੀ ਬਾਣੀ ਦੇ ਸੁਣਨ ਕਰਕੇ ਮੇਰੇ ਮਨ ਨੇ ਉਦਮ ਕੀਤਾ। ਤੇ ਮੈਂ ਨਾ ਉਹਨਾਂ ਨੂੰ ਪੁੱਛ ਲਿਆ ਵੀ ਇਹ ਕੌਣ ਬਾਬਾ ਜੀ ਨੇ। ਤੇ ਖਾਲਸਾ ਜੀ ਵੇਖੋ, ਇੱਕ ਹੁੰਦੀ ਹੈ ਆਪਣੀ ਵਡਿਆਈ ਕਰਨੀ, ਗੁਣਗਾਨ ਕਰਨਾ, ਪਰ ਖਾਲਸਾ ਜੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਦਾਸ ਦੇ ਵਿੱਚ ਜੋ ਵੀ ਖਾਲਸਾ ਜੀ ਖੇਡ ਹੈ, ਮੈਂ ਨਹੀਂ ਕਹਿੰਦਾ ਮੈਂ ਬੜਾ ਵੱਡਾ ਵਿਦਵਾਨ ਹਾਂ ਤੇ ਜੋ ਮੈਂ ਕਰ ਰਿਹਾ ਉਹ ਕੋਈ ਕਰ ਨਹੀਂ ਸਕਦਾ। ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਖਾਲਸਾ ਜੀ ਵੱਡੇ ਤੋਂ ਵੱਡਾ ਸੇਵਾਦਾਰ ਹੈ, ਵੱਡੇ ਤੋਂ ਵੱਡਾ ਸੰਤ ਹੈ, ਵੱਡੇ ਤੋਂ ਵੱਡਾ ਬ੍ਰਹਮ ਗਿਆਨੀ ਹੈ, ਵੱਡੇ ਤੋਂ ਵੱਡਾ ਸਾਧ ਹੈ, ਵੱਡੇ ਤੋਂ ਵੱਡਾ ਗੁਰਸਿੱਖ ਹੈ। ਇੱਥੇ ਸਭ ਕੁਝ ਖਾਲਸਾ ਜੀ ਵੱਡੇ ਵੱਡੇ ਹਨ, ਆਪਾਂ ਸਭ ਤੋਂ ਨੀਵੇਂ ਨਿਮਾਣੇ ਹਾਂ। ਉਹ ਖਾਲਸਾ ਜੀ ਭਾਈ ਸਾਹਿਬ ਨੇ ਦੱਸਿਆ ਵੀ ਇੱਦਾਂ ਕਥਾ ਚੱਲਦੀ ਹੈ ਵੀ ਉਹ ਇਹਨਾਂ ਦੀ ਹੈ। ਤੇ ਉਹ ਭੈਣ ਕਹਿੰਦੀ ਮੈਂ ਕਹਿਣ ਲੱਗ ਪਈ ਵੀ ਮੈਨੂੰ ਤੇ ਚਿੰਤਾ ਝੋਰਾ ਬੜਾ ਰਹਿੰਦਾ ਹਰ ਚੀਜ਼ ਦਾ, ਮੈਨੂੰ ਤੇ ਚਿੰਤਾ ਰਹਿੰਦੀ ਮੈਂ ਮਰ ਹੀ ਨਾ ਜਾਵਾਂ। ਤੇ ਕਹਿੰਦੇ ਵੀ ਉਹ ਭਾਈ ਸਾਹਿਬ ਨੇ ਨਾ ਜਿਹੜੇ ਉਹ ਸਬਜ਼ੀ ਵੇਚਣ ਵਾਲੇ ਸੀਗੇ, ਉਹ ਕਹਿੰਦੇ ਮੈਂ ਤੁਹਾਨੂੰ ਇੱਕ ਦੱਸਦਾ, ਤੁਸੀਂ ਉਹਨਾਂ ਨੂੰ ਸੁਣਿਆ ਕਰੋ। ਉਹ ਮਹਾਰਾਜ ਦੀ ਕਿਰਪਾ ਐਸੀ ਵਰਤੀ, ਉਹ ਭੈਣ ਕਹਿੰਦੀ ਵੀ ਮੈਨੂੰ ਨਹੀਂ ਸੀ ਪਤਾ ਉਹ ਤਾਂ ਤੁਸੀਂ ਹੋ। ਜਦੋਂ ਹੁਣ ਗੱਲ ਹੋਈ, ਕਹਿੰਦੇ ਉਹਨਾਂ ਨੇ ਮੈਨੂੰ ਦੱਸਤਾ ਵੀ ਇੱਦਾਂ ਇੱਕ ਚੈਨਲ ਆ ਉਹਨੂੰ ਸੁਣਿਆ ਕਰੋ। ਉਹਨਾਂ ਨੇ ਮੈਂ ਉਹਨਾਂ ਨੂੰ ਫੋਨ ਦਿੱਤਾ, ਉਹਨਾਂ ਨੇ ਉਹ ਕਰਕੇ ਤੇ ਸਬਸਕ੍ਰਾਈਬ ਕਰਤਾ। ਤੇ ਉਹ ਪਹਿਲੀ ਇੱਕ ਉਹ 'ਤੇ ਆਈ ਤੇ ਮੈਂ ਉਹ ਓਪਨ ਕਰਕੇ ਤੇ ਸੁਣਨ ਲੱਗ ਪਈ। ਨਾਲੇ ਮੈਂ ਸਬਜ਼ੀ ਲੈ ਕੇ ਫਿਰ ਅੰਦਰ ਚਲੇ ਗਈ, ਅੰਦਰ ਬੈਠ ਕੇ ਮੈਂ ਸੁਣਦੀ ਰਹੀ। ਉਹ ਐਸਾ ਉਹਨੇ ਉਹ ਬੋਲਾਂ ਨੇ ਮੇਰਾ ਕਹਿੰਦੀ ਮਨ ਬੰਨਿਆ, ਐਸੀ ਕਿਰਪਾ ਸਤਿਗੁਰਾਂ ਦੀ ਵਰਤੀ। ਉਹ ਭੈਣ ਨੇ ਦੱਸਿਆ ਕਿ ਵੀਰ ਜੀ ਉਹ ਵੀਡੀਓ ਤੁਹਾਡੀ ਸੀ, ਤੁਹਾਡਾ ਚੈਨਲ ਉਹ ਭਾਈ ਸਾਹਿਬ ਵੀ ਸੁਣਦੇ ਸੀ, ਉਹਨਾਂ ਨੇ ਮੈਨੂੰ ਦੱਸਤਾ। ਉਹ ਮੇਰਾ ਐਸਾ ਉੱਤੇ ਮਨ ਬੱਝਾ, ਮਹਾਰਾਜ ਦੀ ਐਸੀ ਕਿਰਪਾ ਹੋਈ, ਉਹਦੇ ਵਿੱਚ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਦੀਆਂ ਮਹਿਮਾ ਸੁਣੀਆਂ। ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਆਖਿਆ ਵੀ ਇੱਕ ਵਾਰ ਮੈਨੂੰ ਨਾ ਦਰਬਾਰ ਸਾਹਿਬ ਇਸ਼ਨਾਨ ਕਰਾ ਲਿਆਓ ਤੇ ਇੱਕ ਵਾਰ ਮੈਨੂੰ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਲੈ ਜਾਓ। ਚਲੋ ਮਹਾਰਾਜ ਦੀ ਕਿਰਪਾ ਵਰਤੀ ਤਾਂ ਅਸੀਂ ਐਤਵਾਰ ਦਾ ਪਲਾਨ ਬਣਾ ਲਿਆ, ਬੱਚੇ ਵੀ ਨਾਲ, ਮੈਂ ਵੀ ਤੇ ਮੇਰਾ ਘਰ ਵਾਲਾ। ਅਸੀਂ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਗਏ, ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਪਾਨ ਕੀਤਾ, ਬਾਬਾ ਨੌਧ ਸਿੰਘ ਸਾਹਿਬ ਦੇ ਘਰ ਗਏ। ਕਹਿੰਦੀ ਮੈਂ ਰਸਤਾਂ ਬਸਤਾਂ ਲੈ ਕੇ ਗਈ ਸਾਂ, ਰਸਤਾਂ ਚੜਾਈਆਂ, ਅਰਦਾਸ ਕਰਾਈ। ਉੱਥੇ ਸਿੱਖ ਸੀ, ਉਹਨਾਂ ਨੂੰ ਆਖਿਆ ਵੀ ਮੈਨੂੰ ਚਿੰਤਾ ਝੋਰਾ ਫਿਕਰ ਬਹੁਤ ਰਹਿੰਦੀ ਹੈ, ਵਹਿਮ ਰਹਿੰਦਾ ਵੀ ਮੈਂ ਮਰ ਜਾਣਾ, ਮੇਰੇ ਬੱਚਿਆਂ ਦਾ ਕੀ ਬਣੂ, ਦਲਿੱਦਰ ਰਹਿੰਦਾ, ਅਰਦਾਸ ਕਰ ਦਿਓ। ਉਹਨਾਂ ਨੇ ਅਰਦਾਸ ਕਰਤੀ, ਮਹਾਰਾਜ ਕਿਰਪਾ ਕਰੋ, ਮਹਾਰਾਜਾ ਬੱਚੀ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ, ਇਹਦਾ ਦਲਿੱਦਰ ਦੂਰ ਕਰੋ, ਮਹਾਰਾਜ ਇਹਦਾ ਡਰ ਵਹਿਮ ਭਰਮ ਸਭ ਦੂਰ ਕਰ ਦਿਓ, ਕਿਰਪਾ ਕਰੋ, ਸ਼ਹੀਦੋ ਸਿੰਘ ਅੰਗ ਸੰਗ ਵਰਤੋ, ਆਪ ਜੀ ਦੀ ਸ਼ਰਨ ਆਏ ਆ। ਇੱਦਾਂ ਅਰਦਾਸ ਕਰਕੇ ਫਤਿਹ ਬੁਲਾ ਦਿੱਤੀ।
ਉਹ ਭੈਣ ਕਹਿੰਦੀ, ਵੀਰ ਜੀ ਤੁਸੀਂ ਸੱਚ ਜਾਣਿਓ, ਜਦੋਂ ਉੱਥੋਂ ਦਰਸ਼ਨ ਮੇਲੇ ਕਰਕੇ ਆਈ ਤੇ ਸ਼ਾਮ ਨੂੰ ਉਸ ਦਿਨ ਆ ਕੇ ਨਾ ਮੈਂ ਰਹਿਰਾਸ ਸਾਹਿਬ ਦਾ ਪਾਠ ਆਪ ਕੀਤਾ ਪੋਥੀ ਤੋਂ। ਅਗਲੇ ਦਿਨ ਮੈਂ ਚਾਰ ਵਜੇ ਮੇਰੀ ਅੱਖ ਖੁੱਲ੍ਹ ਗਈ, ਉੱਠ ਕੇ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਬਾਣੀ ਪੜ੍ਹੀ, ਵਾਹਿਗੁਰੂ ਵਾਹਿਗੁਰੂ ਜਪਿਆ। ਮਹਾਰਾਜ ਦੀ ਕਿਰਪਾ ਨਾਲ ਘਰ ਵਾਲਾ ਕੰਮ ਤੇ ਚਲਾ ਗਿਆ, ਬੱਚੇ ਸਕੂਲ ਚਲੇ ਗਏ ਤੇ ਮੈਂ ਘਰ ਵਿੱਚ ਇਕੱਲੀ ਸਾਂ। ਮਹਾਰਾਜ ਦੀ ਕਿਰਪਾ ਨਾਲ ਤੁਹਾਡੀਆਂ ਕਥਾ ਹੋਰ ਸੁਣੀਆਂ। ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਬਾਣੀ ਹੋਰ ਪੜ੍ਹੀਏ। ਸੁਖਮਨੀ ਸਾਹਿਬ ਦਾ ਪਾਠ ਕੀਤਾ, ਫਿਰ ਕਥਾ ਸੁਣੀ, ਫਿਰ ਮਹਾਰਾਜ ਦੀ ਕਿਰਪਾ ਨਾਲ ਵਾਹਿਗੁਰੂ ਵਾਹਿਗੁਰੂ ਤੁਰਦੀ ਫਿਰਦੀ ਨੇ ਜਪਿਆ। ਫਿਰ ਬੱਚੇ ਆ ਗਏ, ਸ਼ਾਮਾਂ ਤੱਕ ਘਰ ਵਾਲਾ ਆ ਗਿਆ, ਸ਼ਾਮ ਨੂੰ ਫਿਰ ਰਹਿਰਾਸ ਸਾਹਿਬ ਕੀਤੀ। ਉਹ ਭੈਣ ਕਹਿੰਦੀ ਉਸ ਦਿਨ ਤੋਂ ਬਾਅਦ ਬਾਬਾ ਨੌ ਸਿੰਘ ਸਾਹਿਬ ਦੀ ਐਸੀ ਕਿਰਪਾ ਵਰਤੀ, ਨਾ ਮੈਨੂੰ ਫਿਕਰ ਆਈ ਕੋਈ, ਨਾ ਚਿੰਤਾ ਆਈ, ਨਾ ਦਲਿੱਦਰ ਆਇਆ, ਨਾ ਕੋਈ ਝੂਰਾ, ਨਾ ਕੋਈ ਸੰਤਾਪ, ਨਾ ਕੋਈ ਵਹਿਮ, ਨਾ ਕੋਈ ਭਰਮ। ਉਹ ਸਾਰਾ ਕੁਝ ਹੀ ਬਾਬਾ ਨੌ ਸਿੰਘ ਸਾਹਿਬ ਨੇ ਕੱਟਤਾ। ਉਸ ਦਿਨ ਤੋਂ ਬਾਅਦ ਕਹਿੰਦੀ ਮੈਂ ਅੰਮ੍ਰਿਤ ਵੇਲੇ ਵੀ ਜਾਗਦੀ ਹਾਂ, ਬਾਣੀ ਵੀ ਪੜ੍ਹਦੀ ਹਾਂ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਸੁੱਖ ਮੈਨੂੰ ਨਸੀਬ ਹੋ ਗਏ ਆ। ਮੇਰੀ ਜਿਹੜੀ ਚਿੰਤਾ ਨਹੀਂ ਸੀ ਗਲੋਂ ਲੱਥਦੀ, ਉਹ ਵੀ ਲੱਥ ਗਈ। ਵੇਖੋ ਖਾਲਸਾ ਜੀ, ਸ਼ਹੀਦਾਂ ਨੇ ਕਲਾ ਵਰਤਾ ਦਿੱਤੀ। ਤੇ ਜਿਹੜੇ ਕਹਿੰਦੇ ਸਾਨੂੰ ਫਿਕਰ ਰਹਿੰਦੀ ਆ, ਚਿੰਤਾ ਰਹਿੰਦੀ ਆ, ਵਹਿਮ ਰਹਿੰਦਾ, ਦਲਿੱਦਰ ਰਹਿੰਦਾ, ਮਨ ਦੁਖੀ ਰਹਿੰਦਾ, ਉਹ ਖਾਲਸਾ ਜੀ ਆ ਭੈਣ ਦੀ ਹੱਡ ਬੀਤੀ ਨੂੰ ਜ਼ਰੂਰ ਸੁਣਿਓ। ਵੇਖੋ ਮਹਾਰਾਜ ਕਿਵੇਂ ਕਿਰਪਾ ਕਰਦੇ। ਜੁੜ ਕੇ ਅਰਦਾਸ ਕਰਿਆ ਕਰੋ, ਪਤਾ ਨਹੀਂ ਕਿਹੜੀ ਅਰਦਾਸ ਖਾਲਸਾ ਜੀ ਸਾਡੀ ਪ੍ਰਵਾਨ ਹੋ ਜਾਣੀ ਹੈ। ਤੇ ਮੈਂ ਇਸ ਗੱਲ ਤੋਂ ਹੈਰਾਨ ਹਾਂ, ਹੋਰ ਵੀ ਹੱਡ ਬੀਤੀਆਂ ਵਿੱਚ ਇਹ ਗੱਲਾਂ ਹੋਈਆਂ, ਪਰ ਆਹ ਵੀ ਹੱਡ ਬੀਤੀ ਖਾਲਸਾ ਜੀ ਬਾ ਕਮਾਲ ਸੀ। ਵੇਖੋ ਇੱਕ ਸਬਜ਼ੀ ਵਾਲਾ ਸਿੱਖ ਉਹ ਹੱਡ ਬੀਤੀਆਂ ਦਾ ਆਪਣੀਆਂ ਸੁਣਦੀਆਂ ਸੁਣਦਾ ਸੀ ਆਪ ਸੰਗਤਾਂ ਦੇ ਆ ਚੈਨਲ ਤੋਂ, ਤੇ ਖਾਲਸਾ ਜੀ ਸ਼ਹੀਦਾਂ ਦੇ ਚੈਨਲ ਤੋਂ ਵੇਖੋ ਉਹ ਸੁਣਦਾ ਸੀ, ਉਹਨੇ ਫਿਰ ਗਾਂਹ ਮਾਤਾ ਨੂੰ ਜੋੜਤਾ ਤੇ ਮਾਤਾ ਦਾ ਜੀਵਨ ਬਦਲ ਗਿਆ। ਅੰਮ੍ਰਿਤ ਵੇਲੇ ਜਾਗਣ ਲੱਗ ਪਈ, ਚਿੰਤਾ ਝੋਰਾ ਦੂਰ ਹੋ ਗਿਆ। ਵੇਖੋ ਸਤਿਗੁਰਾਂ ਦੀ ਕਲਾ, ਮਹਾਰਾਜ ਨੇ ਜਿਨ੍ਹਾਂ ਨੂੰ ਜੋੜਨਾ ਹੈ ਖਾਲਸਾ ਜੀ ਆਪੇ ਹੀ ਜੋੜ ਲੈਂਦੇ ਹਨ। ਸੋ ਇਸ ਕਰਕੇ ਸੱਚੇ ਪਾਤਸ਼ਾਹ ਦੀ ਮਹਿਮਾ ਹੈ, ਸੱਚੇ ਪਾਤਸ਼ਾਹ ਦੀ ਵਡਿਆਈ ਹੈ, ਅਕਾਲ ਪੁਰਖ ਵਾਹਿਗੁਰੂ ਜੀ ਮਹਾਰਾਜ ਦੀ ਬਾਣੀ ਦੀਆਂ ਇਹ ਗੱਲਾਂ ਹਨ, ਇਸ ਕਰਕੇ ਇਹਨਾਂ ਦਾ ਅਸਰ ਹੁੰਦਾ ਹੈ ਗੁਰਮੁਖੋ। ਦਾਸ ਦਾ ਇਹਦੇ ਵਿੱਚ ਕੋਈ ਜ਼ੋਰ ਨਹੀਂ। ਕਈ ਕਹਿੰਦੇ ਆ ਵੀ ਤੁਸੀਂ ਸੁਣਾਉਂਦੇ ਹੋ, ਨਾ ਭਾਈ। ਇੱਕ ਬੇਨਤੀ ਹੋਰ, ਜਦੋਂ ਖਾਲਸਾ ਜੀ ਦਾਸ ਕਦੇ ਕਿਸੇ ਨੂੰ ਮਿਲ ਜਾਵੇ, ਮੰਨ ਲਓ ਆਪਾਂ ਬਾਹਰ ਵਿਚਰਦੇ ਹਾਂ, ਕਦੇ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ ਤੇ ਮੈਂ ਨਜ਼ਰੀ ਆ ਜਾਵਾਂ ਤੁਹਾਨੂੰ, ਮੇਰੀ ਇੱਕ ਬੇਨਤੀ ਭੈਣਾਂ ਅੱਗੇ, ਤੇ ਉਹ ਕਈ ਖਾਲਸਾ ਜੀ ਦਾਸ ਦੇ ਨੇ ਦਾ ਪੈਰੀ ਹੱਥ ਲਾਉਣ ਪੈਂਦੇ ਆ। ਮੈਂ ਹੱਥ ਬੰਨ੍ਹ ਕੇ ਆਪ ਜੀ ਦੇ ਚਰਨਾਂ ਵਿੱਚ ਹੀ ਇਹ ਗੱਲ ਹੁਣੇ ਮੈਂ ਕਹਿ ਦਿੰਦਾ, ਮੈਂ ਨਾ ਤਿੰਨ ਚਾਰ ਵਾਰ ਇੱਦਾਂ ਹੋ ਗਿਆ, ਤੁਸੀਂ ਮੈਨੂੰ ਮਿਲੋ, ਮਿਲ ਕੇ ਗੱਜ ਕੇ ਫਤਿਹ ਬੁਲਾਓ, ਫਤਿਹ ਬੁਲਾ ਕੇ ਦੱਸ ਦਿਓ ਵੀ ਅਸੀਂ ਆਪ ਜੀ ਦੇ ਚੈਨਲ ਤੋਂ ਹੱਡ ਬੀਤੀਆਂ ਸੁਣਦੇ, ਮੈਨੂੰ ਉਹਦੇ ਨਾਲ ਬੇਅੰਤ ਖੁਸ਼ੀ ਹੋਊਗੀ, ਇੰਨੀ ਖੁਸ਼ੀ ਹੋਊਗੀ ਵੀ ਜਿਹੜੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਪਰ ਜਿਹੜਾ ਚਰਨੀ ਹੱਥ ਪੈਰੀਂ ਹੱਥ ਲਾਉਣਾ ਨਾ, ਉਹ ਖਾਲਸਾ ਜੀ ਉੱਥੇ ਬੈਠੇ ਮਹਾਂਪੁਰਸ਼ਾਂ ਦੇ ਚਰਨੀ ਲਾਉਣਾ। ਆਪਾਂ ਤੇ ਮਹਾਰਾਜ ਦੇ ਨਿਮਾਣੇ ਜੇ ਸਿੱਖ ਹਾਂ, ਅਜੇ ਚੱਲ ਰਹੇ ਹਾਂ, ਅਜੇ ਸਿੱਖ ਰਹੇ ਹਾਂ, ਮਹਾਰਾਜ ਦੇ ਘਰ ਪਹੁੰਚ ਨਹੀਂ ਗਏ, ਹਲੇ ਰਸਤੇ ਦੇ ਵਿੱਚ ਰਾਹੀ ਹਾਂ।
ਤੇ ਜਿਹੜਾ ਰਾਹੀ ਹੁੰਦਾ ਉਹ ਮਿੱਤਰ ਹੁੰਦਾ, ਰਾਹੀ ਜਿਹੜਾ ਹੁੰਦਾ ਉਹ ਸਾਥੀ ਸੰਗੀ ਹੁੰਦਾ, ਉਹ ਰੱਬ ਨਹੀਂ ਹੁੰਦਾ। ਇਸ ਕਰਕੇ ਸਾਖੀ ਸੰਗੀ ਜਿਹੜੇ ਸੰਗੀ ਹੁੰਦੇ ਆ, ਉਹਨਾਂ ਨੂੰ ਆਪਾਂ ਨੂੰ ਫਤਿਹ ਬੁਲਾਉਣੀ ਚਾਹੀਦੀ ਆ। ਸੋ ਇਸ ਕਰਕੇ ਇਹ ਮੇਰੀ ਬੇਨਤੀ ਆਪ ਜੀ ਜ਼ਰੂਰ ਪ੍ਰਵਾਨ ਕਰਨਾ, ਕਿਉਂਕਿ ਕਈ ਵਿਚਾਰੀਆਂ ਬੀਬੀਆਂ ਉਹਨਾਂ ਨੂੰ ਨਹੀਂ ਪਤਾ, ਉਹ ਮੇਰੇ ਤੋਂ ਵਧੇਰੇ ਕਿਤੇ ਉਮਰ ਦੀਆਂ ਮੇਰੀਆਂ ਮਾਵਾਂ ਵਾਂਗ ਹਨ, ਉਹ ਪੈਰੀਂ ਹੱਥ ਲਾਉਂਦੀਆਂ, ਮੈਨੂੰ ਉਦੋਂ ਬੜਾ ਫੀਲ ਹੁੰਦਾ। ਇਸ ਕਰਕੇ ਮੇਰੀ ਇਹ ਬੇਨਤੀ ਆ ਗੁਰਮੁਖੋ, ਸਾਰੇ ਭਾਈ ਭੈਣ ਗੁਰਸਿੱਖ ਵੀਰ ਬਜ਼ੁਰਗ ਜਿਹੜਾ ਵੀ ਦਾਸ ਨੂੰ ਕਿਤੇ ਮੈਂ ਮਿਲ ਜਾਵਾਂ, ਆਮ ਸੰਗਤ ਹੁਣ ਪਛਾਣਨ ਲੱਗ ਪਈ, ਜੇ ਮੈਂ ਮਿਲ ਜਾਵਾਂ ਤੇ ਮੇਰੀ ਬੇਨਤੀ ਇਹੀ ਹੈ ਕਿ ਮੇਰੇ ਮੇਰੇ ਵੱਲ ਇੱਦਾਂ ਨਾ ਵੀ ਮੈਨੂੰ ਵੱਖਰਾ ਕੁਛ, ਮੈਂ ਤੁਹਾਡੇ ਵਰਗਾ ਹੀ ਹਾਂ ਤੇ ਮੈਨੂੰ ਫਤਿਹ ਬੁਲਾ ਕੇ ਤੁਸੀਂ ਜਿਹੜਾ ਬਚਨ ਕਰਨਾ ਮੈਂ ਉਹਦਾ ਜਵਾਬ ਦੇਵਾਂਗਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਕਿਰਪਾ ਕਰਨ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ ਖੇੜੇ ਬਖਸ਼ਣ, ਨਾਮਦਾਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।